ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਲ। ਫੌਜਾਂ ਨੂੰ, ਫੌਜਾਂ ਦੀਆਂ ਦੇਗਾਂ ਬਣ ਜਾਂਦੀਆਂ, ਫੌਜ ਕੀ ਥੋੜੀ ਮੋਟੀ ਆਉਂਦੀ। ਦੇਖੋ ਬਈ, ਫੌਜ ਕੀ ਥੋੜੀ ਮੋਟੀ ਆਉਂਦੀ ਸੀ ਉਦੋਂ, ਹਜ਼ਾਰਾਂ 'ਚ ਫੌਜ ਹੁੰਦੀ, ਫਿਰ ਇਹੋ ਜਿਹੇ ਦੇਗਾਂ ਦੇ ਵਿੱਚ ਦੇਖ ਲਾ ਕਿਹੋ ਜਿਹੇ ਭਾਰੀ ਆ। ਆ ਬਾਈ ਜੀ, ਫੌਜਾਂ ਦਾ ਖਾਣਾ ਪੱਕਦਾ ਰਿਹਾ।
ਪੱਛ ਮਗਰ ਨਾਲ ਲਿਖਿਆ ਤਾਂ।
ਫੌਜਾਂ ਦਾ ਖਾਣਾ ਪੱਕਦਾ ਰਿਹਾ, ਉਹ ਕੜਾਹੇ ਨੇ ਇਹ।
ਚਲ
ਸਿੰਘਾਂ ਦਾ, ਨਿਹੰਗਾਂ ਦਾ, ਸਭ ਇੱਧਰ ਹੋ ਜਾ, ਉਹ ਖਾਣਾ ਪੱਕਦਾ ਰਿਹਾ।
ਚਲੋ ਮੇਰੇ ਪਿਆਰਿਓ,
ਦੇਖੋ ਉਹ ਕੜਾਹੇ ਨੇ, ਇਹ ਪੁਰਾਣੀਆਂ ਨਿਸ਼ਾਨੀਆਂ ਮਿਊਜ਼ੀਅਮ ਦੇ ਵਿੱਚ ਸਾਂਭ ਕੇ ਰੱਖਣ ਦੇ ਵਿੱਚ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਆਪਣੇ ਦੋ ਦੇਖਣ ਵਾਲੇ ਰਹੇ ਸੀ, ਉਹ ਤੁਹਾਨੂੰ ਅੱਜ ਦਿਖਾਤੇ। ਬਾਕੀ ਹੁਣ ਚੱਲਦੇ ਹਾਂ ਆਪਾਂ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ, ਬਾਕੀ ਨਾਲ ਦੀ ਨਾਲ ਤੁਹਾਨੂੰ ਬਲੌਗ ਦਿਖਾਈ ਜਾਵਾਂਗੇ ਜਿਵੇਂ ਜਿਵੇਂ ਉਹ ਅੱਜ ਸੇਵਾ ਕਰਨ ਦੀ ਚਾਹਨਾ ਜੋ ਸ਼ਾਮ ਨੂੰ ਟਾਈਮ ਆਊਗਾ ਜਿੱਦਾਂ, ਤਾਂ ਸਾਰੇ ਸੇਵਾ ਆਪਣੇ ਜਿੰਨੀ ਵੀ ਬੱਸ ਦੇ ਵਿੱਚ ਆਪਣੀ ਸੰਗਤ ਆਈ ਹੈ, ਸਾਰੀ ਸੇਵਾ ਸਵੇਰੇ ਵੀ ਕਰਕੇ ਤੇ ਸ਼ਾਮ ਨੂੰ ਵੀ ਕਰਾਂਗੇ। ਹੁਣ 2 ਦਿਨ ਸੇਵਾ ਹੀ ਕਰਨੀ ਆ। ਗੁਰਦੁਆਰੇ ਤੇ ਸਭ ਦੇਖ ਚੁੱਕੇ, ਜੇ ਕੋਈ ਰਹਿ ਵੀ ਗਿਆ ਤਾਂ ਉਹ ਕੱਲ ਨੂੰ ਦੇਖ ਸਕਾਂਗੇ ਵੀ ਦੇਖ ਲਈ ਹਨਾ। ਇੱਥੇ ਰਿਹਾ ਤਾਂ ਨਹੀਂ ਹੁਣ ਕੋਈ?
ਹਾਂ ਨਾ, ਕੋਈ ਨਹੀਂ ਗਿਆ, ਬੰਨੇ ਲੱਗ ਗਏ ਸਾਰੇ।
ਹੁਣ ਤਾਂ ਸਾਰੇ ਦੇਖ ਲਏ। ਤਾਂ 1 ਤਰੀਕ ਨੂੰ ਜਾਂ 2 ਤਰੀਕ ਨੂੰ ਆਪਾਂ ਰਵਾਨਗੀ ਇੱਥੋਂ ਪਾਉਣੀ ਆ ਪੰਜਾਬ ਨੂੰ।
ਪਾ ਦਾਂਗੇ।
ਬਾਕੀ ਦੇਖਦੇ ਹਾਂ, ਬਾਕੀ ਬਲੌਗ ਨਾਲ ਬਣੇ ਰਿਹਾ ਕਰੋ, ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਹਰੇਕ ਪਲ ਪਲ ਤੇ ਤੁਹਾਨੂੰ ਨਵੀਂ ਨਵੀਂ ਜਾਣਕਾਰੀ, ਨਵੀਂ ਨਵੀਂ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ 2:28 ਹੋ ਗਏ, ਤਾਂ ਸਵੇਰੇ ਸਵੇਰੇ ਫਿਰ ਉੱਠ ਖੜੇ, ਰਾਤ 11 11:30 ਵਜੇ ਪਏ ਤੀ। ਤਾਂ ਹੁਣ ਆਪਾਂ ਜਿਹੜਾ ਬਾਬਾ ਗਾਗਰ ਲੈ ਕੇ ਜਾਂਦਾ ਹੈ ਉਹ ਦੇਖਣੀ, ਸੰਗਤ ਬੜੀ ਖੜੀ ਹੈ, ਉਸ ਨੂੰ ਸੰਗਤ ਦੇ ਵੀ ਦਰਸ਼ਨ ਕਰਾਵਾਂ। ਦੇਖੋ ਸੰਗਤ ਪਹਿਲੀ ਦੇਖੋ ਕਿਵੇਂ ਖੜੀ ਆ ਗੇਟਾਂ 'ਚ, ਉਡੀਕ ਰਹੀ ਆ ਬਾਬੇ ਨੂੰ। ਵਾਹਿਗੁਰੂ, ਆਇਆ ਨਹੀਂ ਬਾਬਾ ਜੀ। ਦੇਖੋ ਵੀ ਸੰਗਤ ਕਿਵੇਂ ਵੇਟ ਕਰਦੀ ਆ ਬਾਬਾ ਜੀ ਦੀ, ਸਤਿਨਾਮ ਵਾਹਿਗੁਰੂ ਦਾ ਜਾਪ ਚੱਲਦਾ ਹੈ। ਤੇ ਦੇਖੋ ਹਜੇ ਬਾਬਾ ਜੀ ਆਏ ਨਹੀਂ ਗਾਗਰ ਲੈ ਕੇ, ਮੈਨੂੰ ਲੱਗਦਾ ਇਹ 2:30 ਵਜੇ ਨੇ, ਅਸੀਂ 2:30 ਵਜੇ ਨਾਲੇ ਰਾਤ 11 11:30 12 ਕੁ ਵਜੇ ਪਏ ਸੀ। ਦੇਖੋ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਆ ਸਰ ਆ ਗਿਆ ਹੈਂ? ਨਾਲੀਆਂ। ਲੈ ਵੀ ਪਹੁੰਚ ਗਏ ਗੋਦਾਵਰੀ ਨਦੀ ਤੇ। ਵਾਹਿਗੁਰੂ। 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 ਆਪਾਂ ਵਾਪਸ ਜਾ ਰਹੇ ਨੇ। ਵਾਹਿਗੁਰੂ ਸਤਿਨਾਮ।
ਵਾਹਿਗੁਰੂ ਜੀ, ਪਿੱਛੇ ਪਿੱਛੇ ਹੋ ਜਾਓ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਾਨੂੰ ਕਹਿਣਾ ਪਿਆ, ਚੁੰਨੀ ਲਓ ਸਿਰ ਤੇ।
ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਚਲੋ।
ਜੀ 3:45 ਦਾ ਟਾਈਮ ਹੋ ਗਿਆ, ਅਸੀਂ ਸੱਚਖੰਡ ਸਾਹਿਬ ਮੱਥਾ ਟੇਕਣ ਚੱਲੇ ਹਾਂ। ਤਾਂ ਜਾਂਦੇ ਜਾਂਦੇ ਨੇ ਰਸਤੇ ਦੇ ਵਿੱਚ ਇੱਕ ਰੁਮਾਲਾ ਲੈ ਦਿੱਤਾ, ਨਾਲ ਸਮੱਗਰੀ ਹੈ। ਤਾਂ ਸਵੇਰੇ ਸਵੇਰੇ 3:45 ਵਜੇ ਸੱਚਖੰਡ ਸਾਹਿਬ ਵਿੱਚ ਮੱਥਾ ਟੇਕਣ ਦਾ ਮੌਕਾ ਮਿਲਦਾ ਤਾਂ ਚੰਗੇ ਭਾਗ ਵਾਲੇ ਨਸੀਬ ਵਾਲਿਆਂ ਨੂੰ ਹੀ ਮਿਲਦਾ। ਆਓ ਚੱਲਦੇ ਹਾਂ, ਸੱਚਖੰਡ ਦੇ ਦਰਸ਼ਨ ਕਰਦੇ ਹਾਂ। ਅੰਦਰ ਤਾਂ ਵੀਡੀਓ ਅਲਾਊਡ ਹੈ ਨਹੀਂ, ਤੁਹਾਨੂੰ ਬਾਹਰੋਂ ਫਿਰ ਦੁਬਾਰੇ ਦਰਸ਼ਨ ਕਰਾ ਦਾਂਗੇ। ਆਓ ਜੀ। ਲਓ ਜੀ ਸੱਚਖੰਡ ਸਾਹਿਬ, ਲਓ ਜੀ ਸੱਚਖੰਡ ਸਾਹਿਬ ਵਿੱਚ ਆ ਗਏ। ਤਾਂ ਹੁਣ ਮੱਥਾ ਟੇਕਦੇ ਹਾਂ। ਵੀਡੀਓ ਅਲਾਊਡ ਨਹੀਂ ਹੈਗੀ, ਤਾਂ ਸੱਚਖੰਡ ਸਾਹਿਬ ਤੁਸੀਂ ਦੂਰੋਂ ਦਰਸ਼ਨ ਕਰ ਸਕਦੇ ਹੋ। ਆਓ ਚੱਲਦੇ ਹਾਂ, ਨਮਸਕਾਰ ਕਰਦੇ ਹਾਂ। ਭਾਗ ਵਾਲਿਆਂ, ਕਰਮ ਵਾਲਿਆਂ, ਜਿਨ੍ਹਾਂ ਨੂੰ ਤੜਕੇ ਤੜਕੇ ਮੱਥਾ ਟੇਕਣ ਦਾ ਟਾਈਮ ਮਿਲਦਾ। ਸੋ ਆਜੋ। ਸੰਗਤ ਜੀ ਸੇਵਾ ਚੱਲ ਰਹੀ ਹੈ, ਦੇਖੋ।
ਖਿੱਚ ਲਓ ਕੰਮ ਜੀ, ਖਿੱਚ ਲਓ ਸੇਵਾਦਾਰੋ, ਖਿੱਚ ਲਓ। ਬਾਹਰੇ ਜੇ ਬਾਹਰੇ। ਨਾਈਸ। ਗੁਰਦੁਆਰਾ ਸਾਹਿਬ ਦੇਖੋ ਤੁਸੀਂ, ਆ ਸਾਰੀਆਂ ਬੱਸਾਂ ਫ੍ਰੀ ਵਾਲੀਆਂ ਲੱਗੀਆਂ ਹੋਈਆਂ ਨੇ ਸੇਵਾ ਚ। ਤਾਂ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਸਕਦੇ ਹੋ। ਤਾਂ ਇੱਧਰ ਖੜਾ ਘੋੜਾ ਦੇਖੋ। ਤਾਂ ਹੁਣ ਕਰਦੇ ਆਂ ਦਰਸ਼ਨ। ਮੈਨੂੰ ਲੱਗਦਾ ਸ਼ਾਇਦ ਦਰਬਾਰ ਸਾਹਿਬ ਅੱਗੇ ਹੈ ਤੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਬਣੀ ਹੋਈ ਹੈ। ਸਾਰੀ ਸੰਗਤ ਨਾਲ ਹੈ, ਸਾਰੀ ਸੰਗਤ ਦੇ ਨਾਲ ਦਰਸ਼ਨ ਦੀਦਾਰ ਕਰਨ ਦੇ ਆਨੰਦ ਹੀ ਵੱਖਰਾ ਹੋ ਜਾਂਦਾ ਹੈ।
ਮੈਂ ਜਾਂਦੇ ਨਹੀਂ, ਮੈਂ ਮਾਰ ਵੀ ਲੋਟਾ। ਉਹ ਨਹੀਂ, ਤੂੰ ਭੇਤੀਆਂ ਫਿਰ ਅੰਦਰ ਮੂਹਰੇ ਹੋ ਬਾਈ, ਫੇਰ ਵੀ ਖੁਦਾ ਚੱਲ। ਉਹ ਜੱਗੀ ਲਾਲ ਤਾਂ ਹੈਗਾ, ਕਿਹੜਾ ਕਹਿੰਦਾ ਆਇਆ ਨਹੀਂ?
ਹੁਣ ਟਰੈਵਲਰ ਚ ਬਹਿ ਕੇ ਨਜ਼ਾਰਾ ਵੱਖਰਾ ਨਾ, ਸੀਟਾਂ ਸੂਟਾਂ ਵਧੀਆ ਹੁੰਦੀਆਂ ਨੇ। ਆ ਫ੍ਰੀ ਸੇਵਾ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਵੀ ਟਰੈਵਲਰ ਚ ਜਾਂਦੇ ਆ ਹੁਣ। ਤਾਂ ਗੁਰਦੁਆਰਾ ਸਾਹਿਬ ਤੋਂ ਇੱਥੇ ਤੱਕ ਬੱਸ ਚਾਹੀਦੀ, ਇੱਥੋਂ ਟਰੈਵਲਰ ਚ ਬਹਿ ਕੇ ਸ੍ਰੀ ਗੁਰਦੁਆਰਾ ਸਾਹਿਬ ਤੱਕ। ਤਾਂ ਦੇਖੋ, ਆ ਜਾਓ ਜੀ, ਆ ਜਾਓ, ਆ ਜਾਓ, ਲੇਟ ਹੋ ਜਾਂਦੇ ਨੇ, ਤੁਹਾਡੇ ਕਰਕੇ ਖੜੇ ਆ। ਇਹ ਚ ਬਹਿ ਜਾਓ, ਕਿਸ ਚ ਮਰਜ਼ੀ ਬਹਿ ਜਾਓ। ਇੱਧਰ ਆ ਜਾ ਬੱਲੀ, ਬਹਿ ਜਾਂਦੇ।
ਅਰੇ ਚਾਹੇ ਪੁੱਛੋ,
ਓਏ ਅਸੀਂ ਸਾਈਡਾਂ ਤੇ ਬਹਿ ਜਾਂਗੇ, ਮੂਹਰੇ ਤੁਸੀਂ ਵਿੱਚ ਬਹਿ ਜਾਓ।
ਆਓ ਚ ਬਹਿ ਜਾਓ ਹੁਣ।
ਉਹ ਚ ਦੋ ਚ ਬਹਿ ਜਾਓ, ਫੱਟੋ ਜੋ। ਲਓ ਜੀ, ਹੁਣ ਚੱਲੇ ਆਪਾਂ ਘੋੜਿਆਂ ਵਾਲੇ ਗੁਰਦੁਆਰੇ। ਹੈ ਜੀ, ਘੋੜੇ ਵਾਲੇ ਗੁਰਦੁਆਰਾ ਸਾਹਿਬ ਕਿਤਨੀ ਦੂਰ ਹੈ? ਜਾਂ ਨਜ਼ਦੀਕ ਹੀ ਹੈ। ਤਾਂ ਉੱਥੇ ਕਹਿੰਦੇ ਘੋੜਿਆਂ ਨੂੰ ਛੋਲੇ ਪਾਉਂਦੇ ਨੇ, ਤਾਂ ਉਹ ਖਵਾ ਕੇ ਆਵਾਂਗੇ। ਬਾਕੀ ਦੋ ਆਟੋ ਲੈ ਲਏ ਆਪਾਂ ਤੇ ਦੋ ਆਟੋਆਂ 'ਚ ਪੂਰੇ ਪੂਰੇ ਜੀ ਬੈਠੇ ਆ। ਬਾਕੀ ਜਾ ਕੇ ਦਿਖਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ।
ਲਓ ਜੀ, ਚੰਨੇ ਪਾਤੇ ਚ ਤਾਂ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ ਆ ਗਏ। ਇੱਥੇ ਗੁਰੂ ਸਾਹਿਬ ਜੀ ਦੇ ਘੋੜਾ ਇੱਥੇ ਹੁੰਦੇ ਨੇ ਨੰਬਰ 1 ਤੇ। ਮੈਨੂੰ ਲੱਗਦਾ ਇਹੀ ਹੋਊ ਨਾ, ਬਾਬੇ ਦਾ ਘੋੜਾ ਇਹੀ ਆ। ਦੇਖੋ, ਇਹ ਸਾਰੇ ਚ ਘੋੜੇ ਘੋੜੇ ਆ ਹਰੇਕ ਉਹਦੇ ਵਿੱਚ।
ਉਹ ਪਾ ਦੋ ਇੱਥੇ ਸਾਰੇ ਪਾ।
ਬਸ ਪਾ ਦੋ, ਹੱਥ ਲਾਉਣ ਨੂੰ ਕੀ ਹੈ, ਹੱਥ ਲਾਉਣ ਨੂੰ ਕੀ ਹੈ। ਜਮਾ ਸਪੌਟਲੈਸ ਚਿੱਟੇ ਰੰਗ ਦਾ ਘੋੜਾ ਦੇਖੋ ਬਈ, ਦੇਖੋ ਆਹ ਘੋੜਾ, ਆਹਾ ਪੰਜਾਂ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ ਇਹ।
ਆਏ ਤਾਂ ਪੜ ਲੈ ਹੁਣ।
ਘੋੜੇ ਦਾ ਨਾਮ ਹੈਗਾ ਪਵਨ।
ਪਵਨ।
ਹਾਂ, ਵਾਲਿਆਂ ਦਾ ਇਹ ਵੀ ਪੰਜਾਂ ਪਿਆਰਿਆਂ ਵਾਲਿਆਂ ਦਾ। ਇਹਦਾ ਨਾਮ ਹੈਗਾ ਦਿਲਸ਼ੇਰ। ਤਾਂ ਹਾਂ, ਪੰਜ ਘੋੜੇ ਹੋਣਗੇ ਇਹ। ਇਹ ਆ ਗਿਆ ਨਿਹਾਲ। ਤਾਂ ਨਾਮੀ ਘੋੜੇ ਨੇ, ਸਿਰ ਦੇ ਘੋੜੇ ਨੇ, ਕਰੋੜਾਂ ਵਾਲੇ ਘੋੜੇ ਨੇ। ਇਹਦਾ ਨਾਮ ਕੀ ਹੈ? ਯਮੰਗਲ। ਦੇਖੋ ਬਈ, ਇਹ ਵੀ ਸਪੌਟਲੈਸ ਹੀ ਹੈ। ਦੇਖ
ਬਾਹਲਾ ਘੋੜਾ ਉੱਡਦਾ ਇਹ ਚ।
ਕਿਹੜਾ
ਕੋਈ ਵੀ ਇੱਥੇ ਉਹ ਕਰਾਉਂਦੇ ਨੇ
ਕੋਈ ਵੀ ਘੋੜਾ ਹੋਵੇ, ਉੱਤੇ ਬਹਿ
ਇਹ ਚ
ਤੜਕੇ ਵੇਲੇ। ਹਾਂ,
ਜਾਂਦੇ ਨੇ, ਫੇਰ ਬੰਨ ਦਿੰਦਾ।
ਨਹੀਂ, ਬਾਬਾ ਜੀ ਦੇ ਘੋੜੇ ਕਿਹੜੇ ਨੇ, ਉਹਨਾਂ ਦੇ ਵੀ ਨਾਮ ਲਿਖੇ ਹੋਣਗੇ।
ਉਹੀ ਨੇ।
ਪਰਲੇ ਪਾਸੇ ਨਾਮ ਲਿਖੇ ਹੋਏ।
ਸਾਗਰ ਆ, ਸਾਗਰ ਆ ਗਿਆ।
ਕਿਹੜਾ? ਹਾਂ, ਇਹ ਸਾਗਰ ਆ ਗਿਆ ਨਾ। ਆ ਜਾਊਗਾ ਵੀ ਨੇ। ਤਬੇਲਿਆਂ ਦੇ ਵਿੱਚ ਘੋੜੇ ਖੜੇ ਨੇ ਅੱਡੋ ਅੱਡਾ, ਜਿਨ੍ਹਾਂ ਦੇ ਨਾਮ ਲਿਖੇ ਹੋਏ ਨੇ। ਇਹ ਬੱਚੇ ਨੇ, ਹਜੇ ਨਵੇਂ ਹੋ ਰਹੇ ਨੇ। ਗੁਰੂ ਗੋਬਿੰਦ ਸਿੰਘ ਦੇ ਲਵੇ ਨਾਲ ਲੱਗੀ, ਗੁਰੂ ਗੋਬਿੰਦ ਸਿੰਘ ਵੇਲੇ ਦੀ ਬਰੀਡ ਉਹੀ ਤੁਰੀ ਆਉਂਦੀ ਹੈ। ਕਹਿੰਦੇ ਵੀ ਉਹੀ ਨਾਮੀ ਘੋੜੇ, ਇਹ ਘੋੜੇ ਇੱਧਰ ਨੇ। ਨਗਾਰੇ ਵਾਲਾ ਘੋੜਾ ਬਈ ਕਰਵਨ, ਦੇਖੋ। ਬਾਕੀ ਨਗਾਰੇ ਵਾਲਾ ਘੋੜਾ ਵੀ ਆ ਰਾਜੂ। ਤਾਂ ਇਹਨਾਂ ਘੋੜਿਆਂ ਦੇ ਹਜੇ ਨਾਮ ਹੈ ਨਹੀਂ, ਕਿਉਂਕਿ ਇਹ ਹਜੇ ਸਵਾਰੀਆਂ ਨਹੀਂ ਲੱਗੇ ਹੋਣੇ ਕਰਨ। ਆ ਵੀ ਨਗਾਰੇ ਵਾਲਾ ਘੋੜਾ ਬਈ ਸ਼ਵਾ ਮਾਧਵ, ਇਹ ਵੀ ਨਗਾਰੇ ਵਾਲਾ ਘੋੜਾ ਹੈ, ਦੇਖ ਸਕਦੇ ਹੋ। ਵਾਹ, ਆ ਵੀ ਪੰਜ ਪਿਆਰੇ ਸਵਾਰੀ ਵਾਲਾ ਘੋੜਾ ਵੀ ਗੱਬੂ, ਪੰਜਾਂ ਪਿਆਰਿਆਂ ਦਾ ਇਹ ਵੀ ਘੋੜਾ ਹੈ। ਤੇ ਦਿਲਬਾਗ, ਇਹ ਘੋੜੇ ਦਾ ਬਹੁਤ ਨਾਮੀ ਚਰਚਾ ਚ ਘੋੜਾ ਰਿਹਾ ਇਹ ਦਿਲਬਾਗ, ਬਹੁਤ ਨਾਮ ਸੁਣਿਆ ਘੋੜੇ ਦਾ। ਤੇ ਘੋੜੇ ਆ ਖੜੇ ਨੇ, ਸਾਰੀ ਉਹੀ ਬਰੀਡ ਆਉਂਦੀ ਆ ਗੁਰੂ ਗੋਬਿੰਦ ਸਿੰਘ ਵੇਲੇ ਦੀ, ਦੇਖ ਸਕਦੇ ਹੋ। ਕਹਿੰਦੇ ਵੀ ਇਹ ਹੋਰ ਬਰੀਡ ਨਹੀਂ, ਸਾਰੀ ਉਹੀ ਬਰੀਡ ਰੱਖੀ ਹੋਈ ਹੈ। ਤਾਂ ਗੋਲੀ ਵਾਂਗੂ ਚੱਲਦੇ ਨੇ ਘੋੜੇ। ਤਾਂ ਘੋੜਿਆਂ ਵਾਲਾ ਗੁਰਦੁਆਰਾ ਵੱਜਦਾ ਇੱਥੇ ਘੋੜਿਆਂ। ਲਓ ਜੀ, ਤੁਹਾਨੂੰ ਖੂਹ ਦਿਖਾਉਣਾ ਬੌਲੀ ਸਾਹਿਬ, ਇਤਿਹਾਸਿਕ ਬੌਲੀ ਸਾਹਿਬ ਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਆਪ ਬਣਵਾਇਆ ਸੀ। ਤੇ ਕਹਿੰਦੇ ਡੂੰਘਾ ਬਹੁਤ ਆ, ਗਹਿਰਾ ਬਹੁਤ ਆ ਬਈ ਖੂਹ, ਵੱਡਾਈ ਵੀ ਬਹੁਤ ਆ। ਡਰ ਲੱਗਦਾ ਕਿਤੇ ਵਿੱਚ ਨਾ ਡਿੱਪੇ।
ਡੂੰਘਾ ਬਹੁਤ ਆ, ਉਹ ਪਾਣੀ ਹੈਗਾ ਉੱਤੇ।
ਬਾਹਰ ਡੂੰਘਾ ਆਂਦੀ ਦਾ ਉਹਦੇ। ਬਾਹਰ ਡੂੰਘਾ ਦਿੰਦਾ।
ਉਹ ਨਹੀਂ ਦੀਂਦਾ, ਉਹ ਤਾਂ ਦੀਂਦਾ, ਉਹ ਡਬਲ ਦੀਂਦਾ ਹੁੰਦਾ ਪਾਣੀ 'ਚ। ਇਹ ਮਹਾਰਾਜਾ ਰਣਜੀਤ ਸਿੰਘ ਨੇ ਕਹਿੰਦੇ ਵੀ ਬਣਾਇਆ ਸੀ। ਤੇ ਦੇਖ ਸਕਦੇ ਹੋ ਤੁਸੀਂ ਬਾਉਲੀ ਸਾਹਿਬ ਉਸ ਟਾਈਮ ਦੇ ਇਤਿਹਾਸਕ ਖੂਹ ਹੈ ਇਹ, ਤੇ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ ਵਿਖੇ ਇਹ ਬਣਿਆ ਹੋਇਆ। ਤਾਂ ਤੁਸੀਂ ਵੀ ਜਦੋਂ ਕਿਤੇ ਦਰਸ਼ਨ ਕਰਨ ਆਵੋ ਸ੍ਰੀ ਹਜ਼ੂਰ ਸਾਹਿਬ, ਤਾਂ ਜਿਹੜੇ ਨੇੜੇ ਤੇੜੇ ਦੇ ਗੁਰਦੁਆਰਾ ਸਾਹਿਬ ਨੇ ਉੱਥੇ ਸਾਰਿਆਂ ਦੇ ਵਿੱਚ ਜ਼ਰੂਰ ਜਾ ਕੇ ਆਇਓ, ਕਿਉਂਕਿ ਹਰੇਕ ਥਾਵੇਂ ਕੋਈ ਨਾ ਕੋਈ ਇਤਿਹਾਸਕ ਨਾਲ ਜੁੜੇ ਹੋਏ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨੀਆਂ ਪੁਰਾਣੀਆਂ ਹੈਗੀਆਂ ਨੇ। ਤਾਂ ਹੁਣ ਆਪਾਂ ਮਿਊਜ਼ੀਅਮ ਦੇਖਦੇ ਹਾਂ। ਤਾਂ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਿਊਜ਼ੀਅਮ ਦੇ ਵਿੱਚ ਪਹੁੰਚ ਗਏ। ਤਾਂ ਇੱਥੇ ਕਾਫੀ ਚੀਜ਼ਾਂ ਹੈਗੀਆਂ ਨੇ, ਯਾਨੀ ਕਿ ਆਪਣਾ ਪੂਰਾ ਇਤਿਹਾਸ ਮਿਊਜ਼ੀਅਮ, ਸਾਰਾ ਮਿਊਜ਼ੀਅਮ ਦੇ ਵਿੱਚ ਦੇਖਣ ਯੋਗ ਹੈ। ਜਾ ਕੇ ਦੇਖਦੇ ਹਾਂ ਵੀ ਕੀ ਕੀ ਚੀਜ਼ਾਂ ਨੇ। ਜ਼ਿੰਦਗੀ 'ਚ ਪਹਿਲੀ ਵਾਰ ਆਇਆ। ਤਾਂ ਮਿਊਜ਼ੀਅਮ ਦੇ ਵਿੱਚ ਆਮ ਤੌਰ ਤੇ ਪੁਰਾਣਾ ਇਤਿਹਾਸ ਹੀ ਹੁੰਦਾ, ਪੁਰਾਣਾ ਇਤਿਹਾਸ। ਕਾਹਦੀ 20 ਰੁਪਏ ਲਓ ਫਿਰ।
ਲੈ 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 ਦੇ ਲੈ।
ਲਓ ਜੀ, ਮਿਊਜ਼ੀਅਮ ਦੇ ਵਿੱਚ ਤੁਹਾਨੂੰ ਪੁਰਾਣੀਆਂ ਤਸਵੀਰਾਂ ਦਿਖਾਵਾਂਗੇ। ਦੇਖੋ, ਦੇਖੋ ਜੀ, ਸਾਰਾ ਪੁਰਾਣਾ ਇਤਿਹਾਸ ਇਸ ਮਿਊਜ਼ੀਅਮ ਦੇ ਵਿੱਚ ਦਿਖਾਇਆ ਗਿਆ। ਤਾਂ ਬਹੁਤ ਵੱਡਾ ਮਿਊਜ਼ੀਅਮ ਆ। ਉਸ ਸਮੇਂ ਦੀਆਂ ਪੁਰਾਣੀਆਂ ਨਿਸ਼ਾਨੀਆਂ, ਗੁਰੂ ਸਾਹਿਬ ਤੇ ਗੁਰੂ ਸਾਹਿਬ ਬਚਨ ਕਰਦੇ ਹੋਏ, ਸੰਗਤਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ, ਇਹ ਪੁਰਾਣਾ ਊੜਾ ਡਾਇਰੀ ਦੇਖੋ। ਵਾਹ, ਕਿਆ ਬਾਤ ਹੈ ਜੀ। ਦੇਖੋ, ਵਾਹਿਗੁਰੂ। ਆ ਵੀ ਬਾਬੇ ਨਾਨਕ ਦੀ ਫੋਟੋ ਨਾ। ਵਾਹ, ਜੈ। ਕਿਉਂਕਿ ਇਹ ਦੱਸਿਆ ਨਹੀਂ ਗਿਆ, ਪਰ ਮਿਊਜ਼ੀਅਮ ਦੇ ਵਿੱਚ ਪੁਰਾਣੀਆਂ ਤਸਵੀਰਾਂ ਦੇਖਣ ਯੋਗ ਨੇ। ਜੱਲਾਦਾਂ ਦੇ ਕੰਮ। ਤਾਂ ਗੁਰੂ ਸਾਹਿਬ ਦੇਖੋ ਤਸਵੀਰ ਆਹ ਤੇ ਗੁਰੂ ਸਾਹਿਬ ਦਾ ਘੋੜਾ ਦੇਖੋ। ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ 52 ਕਿਲ੍ਹਿਆਂ ਨੂੰ ਨਾਲ ਜਦੋਂ ਕੈਦ ਚੋਂ ਰਿਹਾ ਕੀਤਾ ਸੀ, ਉਹ ਤਸਵੀਰ ਹੈ। ਹਾਂ, ਗੁਰੂ ਗੋਬਿੰਦ ਸਿੰਘ ਜੀ ਇੱਥੇ ਸੰਗਤਾਂ ਨੂੰ ਪ੍ਰਵਚਨ ਦਿੰਦੇ ਤੇ ਇੱਥੇ ਜੰਗਾਂ ਯੁੱਧਾਂ ਦੇ ਵਿੱਚ ਦੇਖੋ। ਵਾਹ, ਵੱਡੀਆਂ ਗੱਲਾਂ ਨੇ। ਵਾਹਿਗੁਰੂ ਵਾਹਿਗੁਰੂ। ਅੱਛਾ, ਠੋਲੂ ਪਾਉਂਦੇ ਨੇ, ਵੱਡੀਆਂ ਦੇਗਾਂ ਨੇ ਨਾ ਓਏ, ਦੇਗਾਂ ਵੱਡੀਆਂ ਨੇ, ਠੋਲੂ ਪਾਉਂਦੇ ਨੇ ਬਈ। ਦੇਖੋ, ਇਹ ਹੋਰ ਤਰੀਕੇ ਨਾਲ ਦਿਖਾਈਆਂ ਜਾਂਦੀਆਂ ਨੇ ਚੀਜ਼ਾਂ। ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਕਨ੍ਹਈਆ ਜੀ, ਤਾਂ ਰੰਗਰੇਟਾ ਗੁਰੂ ਕਾ ਬੇਟਾ ਬਾਬਾ ਜੀਵਨ ਸਿੰਘ ਜੀ ਜਦੋਂ ਲੈ ਕੇ ਆਏ ਨੇ, ਤਾਂ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਛੋਟੀ ਉਮਰ ਦੇ ਵਿੱਚ ਜੰਗਾਂ ਯੁੱਧ ਕਰਦੇ ਸੀ। ਵਾਹ, ਸਾਹਿਬਜ਼ਾਦੇ, ਚਾਰ ਸਾਹਿਬਜ਼ਾਦਿਆਂ ਨਾਲ ਗੁਰੂ ਸਾਹਿਬ ਦੀ ਤਸਵੀਰ। ਤਾਂ ਥਾਂ ਥਾਂ ਤੇ ਇਹ ਬਰੀਡ ਜ਼ਰੂਰ ਦਿਖਾਈ ਗਈ ਹੈ। ਦੇਖੋ ਤੇ ਵਾਹ, ਆਹ ਚੀਜ਼ਾਂ ਦੇਖਣ ਵਾਲੀਆਂ। ਸ੍ਰੀ ਗੁਰੂ ਨਾਨਕ ਦੇਵ ਗੋਬਿੰਦ ਰੂਪ। ਦੇਖੋ ਬਾਬੇ ਸ਼ਸਤਰ, ਸ਼ਸਤਰਾਂ ਦਾ ਢੇਰ ਲੱਗਿਆ ਦੇਖੋ। ਵਾਹ, ਵਾਹਿਗੁਰੂ ਵਾਹਿਗੁਰੂ। ਭਾਈ ਕਨ੍ਹਈਆ ਜੀ ਆ ਗਏ।
ਇਹਨੂੰ ਏਕਤਾ ਦੀ ਬਾਬੇ ਨੂੰ।
ਹਾਂ, ਕੋਈ ਆਪਣਾ ਕੋਈ ਪਰਾਇਆ ਨਹੀਂ, ਸਭ ਏਕ। ਸਰਸਾ ਨਦੀ ਦੇ ਕਿਨਾਰੇ ਜਦੋਂ ਵਿਛੋੜਾ ਪਿਆ ਹੈ, ਤਾਂ ਦੇਖੋ ਵੱਡੇ ਸਾਹਿਬਜ਼ਾਦਿਆਂ ਨਾਲ ਇੱਧਰ ਤੇ ਛੋਟੇ ਮਾਂ ਦਾਦੀ ਨਾਲ ਮਾਈ ਭਾਗੋ, ਸਰਹੰਦ। ਇਹ ਉਹ ਤਸਵੀਰ ਆ, ਕਹਿੰਦੇ ਵੀ ਜੰਗਲਾਂ 'ਚ ਜਦੋਂ ਸਿੰਘ ਰਹਿੰਦੇ ਸੀ, ਦੇਖੋ ਐਂ ਰਹਿੰਦੇ ਹੁੰਦੇ ਆ, ਜੰਗਲੀ ਜੰਗਲ ਨੇ, ਤਾਂ ਘੋੜਿਆਂ ਦੀਆਂ ਕਾਠੀਆਂ ਤੇ ਸੌਂ ਜਾਂਦੇ। ਉਸ ਸਮੇਂ ਦੀ ਤਸਵੀਰ ਦਰਸਾਉਂਦੀ ਹੈ। ਦੇਖੋ, ਆ ਗਿਆ ਬਾਬਾ ਮਨੀ ਸਿੰਘ ਜੀ, ਭਾਈ ਤਾਰੂ ਸਿੰਘ।
ਫਿਰ ਬਾਬਾ ਜੀ ਕਹਿੰਦਾ ਥੱਲੋਂ ਕੱਟੋ, ਮੇਰਾ ਬੰਦ ਤਾਂ ਤੇਰਾ ਕੱਟੋ।
ਬਹੁਤ ਆਹ ਸ਼ਸਤਰ ਨੇ ਬਈ, ਤੀਰ ਦੇਖੋ ਕਿੱਡੇ ਕਿੱਡੇ ਤੇ ਕਿੰਨੇ ਕਿੰਨੇ ਭਾਂਤ ਦੇ ਤੀਰ ਨੇ, ਤੇ ਛੁਰੇ, ਬਰਛੇ, ਨੇਜੇ, ਕਿਰਪਾਨਾਂ। ਦੇਖੋ ਐਡੇ ਐਡੇ ਬਰਛੇ ਨੇਜੇ ਹੁੰਦੇ ਸੀ ਸਿੰਘਾਂ ਕੋਲੇ, ਤੇ ਆਹ ਹੱਥਕੜੀਆਂ ਦੇਖੋ, ਛਾਂਟੇ ਛੂੰਟੇ ਜੇ, ਆਹ ਤੋਪ ਦਾ ਉਹ ਸ਼ਾਇਦ। ਹੁਣ ਤਾਂ ਕਿਰਪਾਨਾਂ ਚੱਕੀਆਂ ਵੀ ਨਹੀਂ ਜਾਂਦੀਆਂ ਇਹ। ਹਾਂ, ਉਹ ਆਹ ਸੀ ਉਹ ਤੀਰ ਕਮਾਨ ਦੇਖ ਹੈਂ।
ਆਹ ਕੜੇ ਨੇ, ਤੀਰ ਨੇ, ਦੇਖੋ ਆਹ ਢਾਲ ਸਮੇਂ ਦੀ, ਆਹ ਦੂਰਬੀਨਾਂ ਨੇ ਬਾਈ। ਦੇਖੋ ਮਿਊਜ਼ੀਅਮ ਦੇ ਬਾਹਰਲੀ ਸਾਈਡ ਬਈ ਦੋਨਾਂ ਸਾਈਡ ਹਾਥੀ ਖੜੇ ਨੇ, ਤਾਂ ਬਲਦ ਵੀ ਖੜੇ ਨੇ ਦੇਖੋ। ਤਾਂ ਇਧਰਲੀ ਸਾਈਡ ਪੁਰਾਣੇ ਕੜਾਹੇ ਉਸ ਸਮੇਂ ਦੇ ਰੰਗ ਕਰਕੇ ਰੱਖੇ ਹੋਏ ਨੇ। ਤਾਂ ਕੜਾਹੇ ਦਿਖਾਉਣਾ ਤੁਹਾਨੂੰ, ਧੁੱਪ ਪੈਂਦੀ ਆ ਪੁੱਠੀ ਸਾਈਡ ਤੋਂ।
ਇਹ ਚੱਕੀ ਨਹੀਂ ਜਾਂਦੇ ਹੁਣ।
ਅੱਛਾ, ਇਹਨਾਂ ਦੇ ਸਮਾਨ ਬਣਦੇ ਦੇਗਾਂ ਉਸ ਸਮੇਂ ਫੌਜਾਂ ਨੂੰ, ਫੌਜਾਂ ਦੀਆਂ ਦੇਗਾਂ ਬਣ ਜਾਂਦੀਆਂ, ਫੌਜ ਕੀ ਥੋੜੀ ਮੋਟੀ ਆਉਂਦੀ। ਦੇਖੋ ਬਈ ਫੌਜ ਕੀ ਥੋੜੀ ਮੋਟੀ ਆਉਂਦੀ ਸੀ ਉਦੋਂ, ਹਜ਼ਾਰਾਂ 'ਚ ਫੌਜ ਹੁੰਦੀ, ਫਿਰ ਇਹੋ ਜਿਹੇ ਦੇਗਾਂ ਦੇ ਵਿੱਚ ਦੇਖ ਲਾ ਕਿਹੋ ਜਿਹੇ ਭਾਰੀ ਆ ਕੜਾ।
ਕੜਾ ਜੀ।
ਹੈਂ
ਕਿਵੇਂ?
ਬਹੁਤ ਭਾਰੀ ਆ ਕੱਲਾ ਕੜਾ।
ਚਲੋ ਜੀ ਖਿੱਚੋ।
ਦੇਖੋ
ਇਹਦਾ ਕੁੰਡਾ ਹੀ ਬੜਾ ਲੱਗਾ ਜਾਂਦਾ, ਦੇਖਿਆ ਕਿਵੇਂ ਚੱਕ ਲਾਉਂਗੇ ਪਰ
ਇਹਦਾ ਬੜਾ ਭਾਰੀ ਹੈ, ਹਰੇਕ ਥਾਂ 'ਤੇ ਖੜ ਜੂ। ਖਿੱਚੋ ਤੂੰ ਮੁੰਡਾ ਖੁੰਡਾ ਫੋਟੋ ਖਿਚਾਉਣ
ਕੌਣ ਉਹ ਛੋਟਾ ਉਹ ਮੈਂ ਵੱਡ ਵੱਡੇ ਰਹਾ ਤਾਂ ਹੀ ਫਿਰ ਜੇ ਵਿਚਾਲੇ ਖੜੂ ਫੇਰ ਹੀ
ਵੱਡੇ
ਲੈ ਖੜ।
ਪਤਾ ਲੱਗੂ।
ਇਹ ਖਿੱਚੋ ਫੋਟੋ।
ਬੱਲੇ ਬੱਲੇ ਬੈਲ ਨੇ।
ਤੇਰੇ ਕੋਲ ਫੋਨ ਹੈਗਾ ਫੋਟੋ
ਮੈਨੂੰ ਖਿੱਚਣਾ ਨਹੀਂ ਉਹਦਾ ਪੁੱਤ, ਆ ਪਿਆ ਫੋਨ ਤਾਂ ਬਥੇਰਾ ਵੱਡਾ ਖਿੱਚਣਾ ਹੀ।
ਹੈਗੀ ਆ? ਫੋਨ ਤਾਂ ਹੋਊ ਬਸ ਫਿਰ ਯਾਰ ਖਤਮ। ਫੇਰ ਠੀਕ ਹੈ ਵੀ ਤੇਰਾ ਅੱਜ ਪਤਾ ਕੁੰਡੇ ਬਹੁਤ ਭਾਰੀ ਨੇ। ਇਹਨੂੰ ਤਾਂ ਬਈ ਸਿੰਘ ਮੈਨੂੰ ਲੱਗਦਾ ਘੱਟੋ ਘੱਟ 20-25 ਸਿੰਘ ਚੱਕਦਾ ਹੋਣਾ ਇਹਨੂੰ ਕਿ ਸਿੰਘ ਤਕੜੇ ਦੀ ਫੇਰ ਵੀ ਯਾਰ ਐ ਵੀ ਘੱਟੋ ਘੱਟ ਬਹੁਤ ਜਾਣਿਆਂ ਦਾ ਖਾਣਾ ਫੌਜ ਦਾ ਪੱਕਦਾ ਹੋਊ ਇਹ 'ਚ।
ਕੁੰਡੇ ਖਾਸੇ ਨੇ ਉਹਨੇ। ਪਰ ਇਹ ਖਾਲੀ ਨਹੀਂ ਚੱਕੀ ਜਾਂਦੀ।
ਇਹ ਉਹ ਕਿਹੜਾ ਹੈ ਬਾਈ ਜੀ ਫੌਜਾਂ ਦਾ ਖਾਣਾ ਪੱਕਦਾ ਰਿਹਾ,
ਬਸ ਮਗਰ ਨਾਲ ਲੈ ਜਾ
ਫੌਜਾਂ ਦਾ ਖਾਣਾ ਪੱਕਦਾ ਰਿਹਾ, ਇਹ ਉਹ ਕੜਾਹੇ ਨੇ ਇਹ ਸਿੰਘਾਂ ਦਾ, ਨਿਹੰਗਾਂ ਦਾ ਸਭ।
ਚਲੋ।
ਇੱਧਰ ਹੋ ਜਾ, ਉਹ ਖਾਣਾ ਪੱਕਦਾ ਰਿਹਾ।
ਚਲੋ ਚਲੋ ਮੇਰੇ ਪਿਆਰਿਓ।
ਦੇਖੋ ਉਹ ਕੜਾਹੇ ਨੇ ਇਹ ਪੁਰਾਣੀਆਂ ਨਿਸ਼ਾਨੀਆਂ ਪੁਰਾਣੇ ਸਮੇਂ ਦੇ ਮਿਊਜ਼ੀਅਮ ਦੇ ਵਿੱਚ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਆਪਣੇ ਦੋ ਦੇਖਣ ਵਾਲੇ ਰਹਿ ਗਏ ਸੀ, ਉਹ ਤੁਹਾਨੂੰ ਅੱਜ ਦਿਖਾਤੇ। ਬਾਕੀ ਹੁਣ ਚੱਲਦੇ ਹਾਂ ਆਪਾਂ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ, ਬਾਕੀ ਨਾਲ ਦੀ ਨਾਲ ਤੁਹਾਨੂੰ ਬਲੌਗ ਦਿਖਾਈ ਜਾਵਾਂਗੇ ਜਿਵੇਂ ਜਿਵੇਂ ਉਹ ਅੱਜ ਸੇਵਾ ਕਰਨ ਦੀ ਚਾਹਨਾ ਜੋ ਸ਼ਾਮ ਨੂੰ ਟਾਈਮ ਆਊਗਾ ਜਿੱਦਾਂ। ਤਾਂ ਸਾਰੇ ਸੇਵਾ ਆਪਣੇ ਜਿੰਨੀ ਵੀ ਬੱਸ ਦੇ ਵਿੱਚ ਆਪਣੀ ਸੰਗਤ ਆਈ ਹੈ, ਸਾਰੀ ਸੇਵਾ ਸਵੇਰੇ ਵੀ ਕਰਕੇ ਤੇ ਸ਼ਾਮ ਨੂੰ ਵੀ ਕਰਾਂਗੇ। ਹੁਣ 2 ਦਿਨ ਸੇਵਾ ਹੀ ਕਰਨੀ ਆ। ਗੁਰਦੁਆਰੇ ਤੇ ਸਭ ਦੇਖ ਚੁੱਕੇ, ਜੇ ਕੋਈ ਰਹਿ ਵੀ ਗਿਆ ਤਾਂ ਉਹ ਕੱਲ ਨੂੰ ਦੇਖ ਸਕਾਂਗੇ ਵੀ ਦੇਖ ਲਈ ਹਨਾ। ਇੱਥੇ ਰਿਹਾ ਤਾਂ ਨਹੀਂ ਹੁਣ ਕੋਈ, ਹੁਣ
ਹਾਂ ਨਾ ਕੋਈ ਨਹੀਂ ਰਿਹਾ, ਬੰਨੇ ਲੱਗ ਗਏ ਸਾਰੇ,
ਉੱਤੇ ਕਿ
ਤਾਂ ਸਾਰੇ ਦੇਖ ਲਏ। ਤਾਂ 1 ਤਰੀਕ ਨੂੰ ਜਾਂ 2 ਤਰੀਕ ਨੂੰ ਆਪਾਂ ਰਵਾਨਗੀ ਇੱਥੋਂ ਪਾਉਣੀ ਆ ਪੰਜਾਬ ਨੂੰ।
ਪਾ ਦਾਂਗੇ।
ਬਾਕੀ ਦੇਖਦੇ ਹਾਂ, ਬਾਕੀ ਬਲੌਗ ਨਾਲ ਬਣੇ ਰਿਹਾ ਕਰੋ, ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਹਰੇਕ ਪਲ ਪਲ ਤੇ ਤੁਹਾਨੂੰ ਨਵੀਂ ਨਵੀਂ ਜਾਣਕਾਰੀ, ਨਵੀਂ ਨਵੀਂ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। 6:30 ਦਾ ਟਾਈਮ ਹੋ ਗਿਆ ਬਈ, ਤਾਂ ਨਵੀਂ ਚੀਜ਼ ਦਿਖਾਉਣੀ ਆ ਤੁਹਾਨੂੰ, ਨਵੀਂ ਟਰਾਲੀ ਤੇ ਨਵਾਂ ਅਰਜਨ ਟਰੈਕਟਰ, ਲਿਫਟ ਲੱਗੀ ਹੋਈ ਹੈ, ਡੰਡਾ ਸਾਰਾ ਕੁਝ ਵਿੱਚ ਹੈ। ਤਾਂ ਇਹ ਟਰੈਕਟਰ ਹੁਣ ਢਕਿਆ ਪਿਆ ਇਸ ਟਾਈਮ।
ਦਾਨ ਕੀਤਾ ਟਰੈਕਟਰ ਟਰਾਲੀ ਨਵਾਂ। ਹਾਂ, ਅਰਜਨ ਹੈ। ਹਾਂ ਹਾਂ,
ਇੰਨੇ ਕੁ ਪੁਰਸੀਆਂ ਦਾ ਇੰਨੇ ਦਿਲ ਹੁੰਦੇ ਆ।
ਸਹੀ ਗੱਲ ਹੈ ਜੀ।
ਹਾਂ।
ਆ ਤੇਰੇ ਵਾਲਾ ਵੀ ਬਣ ਗਿਆ।
ਮਿਹਨਤ ਤੇ ਦਿਓ, ਤੁਸੀਂ ਕੋਲ ਬਿਠਾ ਕੇ ਬਣਾਇਆ, ਆਹ ਲਾ ਦੋ, ਆਹ ਲਾ ਦੋ।
ਮਿਹਨਤ ਮਿਹਨਤ ਕਿਸੇ ਦੀ ਦੱਬਣੀ ਨਹੀਂ ਚਾਹੀਦੀ।
ਨਹੀਂ, ਫਿਰ ਸਵੇਰੇ ਜੇ ਤੁਸੀਂ ਸਪੋਜ਼ ਕਰੋ ਤੁਸੀਂ ਨਾ ਲੈ ਕੇ ਜਾਂਦੇ ਤੇ ਮੇਰੇ ਤੇ ਬੈਠੇ ਬਹਿ ਗਏ ਸੀ ਨਾ।
ਪਾ ਲਾ।
ਫਿਰ ਇਹ ਹੈ ਕਿ।